ਓਏ, ਕਹਾਂ ਸੇ ਆਏ ਹੋ?
ਉਹ ਚੱਕ, ਉਹ ਕੀ ਸੁੱਟਿਆ? ਬੀੜੀ ਪੀ ਰਹੇ ਸੀ? ਕੀ ਪੀ ਰਹੇ ਸੀ? ਚੱਕ ਉਹਨੂੰ।
ਚੱਕ ਨੂੰ।
ਚੱਕ।
ਚੱਕ ਦੇ।
ਚੱਕ ਕੇ ਦਿਖਾ ਕੀ ਹੈ ਇਹ?
ਪੇਪਰ ਹੈ।
ਪੁੱਤ, ਕੀ ਪੀ ਰਹੇ ਸੀ ਇਹ? ਕੀ ਪੀ ਰਹੇ ਪੁੱਤ ਇਹ?
ਮੈਂ ਨਹੀਂ
ਦਿਖਾਈ, ਕੀ ਹੈ ਇਹ?
ਤੂੰ ਕਿੱਥੇ ਰਹਿਣ ਵਾਲਾ?
ਮੈਂ ਤਾਂ ਕਬਾੜ ਵਿੱਚੋਂ ਆਇਆ।
ਕੀ ਭਰਿਆ ਪੁੱਤ ਇਹ ਚ?
ਗਾਂਜਾ ਹੈ।
ਹੈ?
ਜੁੜੀ ਪਈ ਹੈ।
ਗਾਂਜਾ ਭਰਿਆ।
ਜੁੜੀ ਪਾਈ ਹੈ।
ਕੁੜੀਏ, ਤੂੰ ਵੀ ਪੁੱਤ ਪੀ ਰਹੀ ਸੀ, ਅਸੀਂ ਦੇਖ ਰਹੇ ਸੀ। ਹੈ?
ਓਏ, ਇਹਦੇ ਉੱਪਰ।
ਉਹ ਪੁੱਤ।
ਜੇਬ ਚੋਂ ਕੱਢ, ਕੀ ਹੈ?
ਆ ਜੇਬ ਚੋਂ ਕੱਢੀ ਪੁੱਤ, ਕੀ ਆ?
ਸਿਗਰਟ ਹੈ, ਕੱਢ।
ਕੱਢ, ਜੇਬ ਚੋਂ ਕੱਢ।
ਕੱਢ।
ਕੱਢ, ਕੱਢ, ਕੱਢ ਪੁੱਤ। ਉਹ ਪੁੱਤ, ਇਹ ਕੀ ਛੋਟੇ ਛੋਟੇ ਤੁਸੀਂ ਕਿਹਦੀ ਹੈ? ਉਰੇ ਆ ਪੁੱਤ, ਉੱਥੇ ਕੱਢ, ਉੱਥੇ ਕੱਢ।
ਸਿਗਰਟ ਕਿੰਨੇ ਦਿੱਤੀ?
ਉੱਥੇ ਕੱਢ, ਉੱਥੇ ਕੱਢ।
ਕਿੱਥੋਂ ਲੈ ਕੇ ਆਏ?
ਉਰੇ ਆ ਪੁੱਤ, ਦੇਖ, ਅਸੀਂ ਤੈਨੂੰ ਨਹੀਂ ਕੁਝ ਨਹੀਂ ਕਹਿ ਰਹੇ ਹੈਗੇ।
ਸਾਹਮਣੇ ਗਈ ਸੀ।
ਨਹੀਂ, ਅਸੀਂ ਤਾਂ ਉੱਥੇ ਮੰਗਣ ਗਏ ਸੀ, ਕੁਲਚਾ ਮੰਗਣ ਗਏ।
ਮੈਨੂੰ ਨਾ ਦੱਸ, ਮੈਂ ਸਾਹਮਣੇ ਦੇਖਿਆ ਹੱਥ 'ਚ ਤੂੰ ਗਾਂਜਾ ਲੈ ਕੇ, ਪੇਪਰ ਲੈ ਕੇ ਖੜੀ ਸੀ। ਤੂੰ ਇਹਨੂੰ ਫੜਾਇਆ, ਉਸ ਤੋਂ ਬਾਅਦ ਤੂੰ ਗਈ ਆ ਉੱਥੇ ਦੁਕਾਨ ਤੇ ਗਈ ਸੀ?
ਨਹੀਂ, ਅਸੀਂ ਕੁਲਚਾ ਮੰਗਣ ਗਏ ਸੀ, ਸੀਗਾ ਮੇਰਾ ਭਾਈ।
ਉਹ ਪੁੱਤ, ਤੇਰੀ ਕਿੰਨੀ ਉਮਰ ਆ? ਉਰੇ ਆ ਲਵਿਆ। ਕਿੰਨੀ ਉਮਰ ਆ ਪੁੱਤ ਤੇਰੀ? ਕਿੰਨੀ ਉਮਰ ਆ ਪੁੱਤ?
ਬਾਰਾਂ।
ਫਿਰ ਤੂੰ ਕਿਉਂ ਨਸ਼ਾ ਕਰ ਰਹੀ ਆ?
ਮੈਂ ਇਕੱਲੀ ਥੋੜੀ ਨਾ ਕਰਦੀ।
ਹੋਰ ਕੌਣ ਕਰ ਰਹੇ ਸੀਗੇ?
ਮੈਂ ਤਾਂ ਅੱਜ ਹੀ ਕਰਿਆ ਸੀ।
ਕੀ ਕਰਿਆ ਸੀ ਪੁੱਤ ਤੈਨੇ?
ਹੈਂ?
ਤੈਨੇ ਕਿੰਨੀ ਵਾਰ ਪੀਤਾ ਇਹ?
ਕਿੰਨੀ ਵਾਰ ਵੀ ਪੀਤਾ ਹੈ ਤੇ ਅੱਜ ਹੀ।
ਅੱਜ ਹੀ ਪੀਤਾ? ਕੀ ਇਹ ਗਾਂਜਾ? ਫਿਰ ਪੁੱਤ, ਤੇਰੀ ਛੋਟੀ ਉਮਰ ਆ, ਕਿਉਂ ਪੀਨੀ ਆ?
ਗਾਂਜਾ ਨਹੀਂ ਸੀਗਾ ਵੀਰੇ, ਪਤਾ ਨਹੀਂ ਉਹ ਉਹ ਕਾਲਾ ਕਾਲਾ ਜਿਹਾ ਮਾਲ ਸੀਗਾ, ਉਹ ਪਾਇਆ।
ਕੀ ਕੀ ਸੀ ਪੁੱਤ, ਕੀ ਪਾਇਆ ਸੀ ਇਹਨੇ?
ਕਿੱਥੇ ਹੈ ਹੁਣ? ਕਿਹਦੇ ਕੋਲ ਹੈ?
ਕਾਲਾ ਜਿਹਾ ਮਾਲ ਸੀਗਾ।
ਕਿਹਦੇ ਕੋਲ ਆ ਹੁਣ?
ਨਹੀਂ, ਇਨ- ਇੰਨਾ ਜਿਹਾ ਸੀਗਾ ਥੋੜਾ।
ਏ, ਤੂੰ ਵੀ ਪੀਣਾ? ਤੂੰ ਵੀ ਪੀਣਾ? ਉਰੇ ਆ ਓਏ, ਤੂੰ ਪੀ ਰਿਹਾ ਸੀਗਾ? ਉਰੇ ਕਿਹੜਾ?
ਮੈਂ
ਇਹ ਸੀਗਾ? ਉਰੇ ਆ ਇੱਧਰ ਆ। ਸਾਰੇ ਪੀਂਦੇ ਨੇ?
ਸਾਰੇ ਹੀ ਨੇ।
ਇਹ ਸਾਰੇ ਪੀਂਦੇ ਨੇ ਯਾਰ?
ਹਾਂ ਹਾਂ, ਸਾਰੇ ਹੀ ਨੇ।
ਤੂੰ ਪੀਤਾ ਕਦੇ?
ਹਾਂ।
ਸੱਚ ਬੋਲ।
ਅੱਖਾਂ ਚੈੱਕ ਕਰੋ ਓਏ, ਗੜੂਏ ਹੀ ਆ।
ਕਿੱਥੇ ਦੇ ਹੋ ਪੁੱਤ ਤੁਸੀਂ?
ਅਸੀਂ ਇੱਧਰ ਦੇ ਹਾਂ।
ਕਿੱਥੇ ਦੇ?
ਦੁੱਖਣ ਦੁੱਖਣ ਵਾਲੇ ਤੋਂ।
ਨਹੀਂ, ਉਰੇ ਤੁਸੀਂ ਸਿਗਰਟਾਂ ਪੀਣ ਆਉਂਦੇ ਹੋ?
ਅਸੀਂ ਤਾਂ ਨਇਆ ਨਇਆ ਸੀ।
ਇਹ ਗਾਂਜਾ ਸੀ ਪੁੱਤ, ਕੀ ਸੀ? ਤੂੰ ਦੱਸ ਸੱਚ।
ਕਾਲਾ ਜਿਹਾ ਮਾਲ ਸੀਗਾ, ਦੱਸਦਾ ਨਹੀਂ।
ਉਹ ਕੀ ਹੁੰਦਾ ਕਾਲਾ ਜਿਹਾ ਮਾਲ?
ਪਤਾ ਨਹੀਂ।
ਹੈ? ਉਰੇ ਆ ਕੇ ਦੱਸ ਪੁੱਤ। ਹਾਂ।
ਕਿਸੇ ਕੁੜੀ ਤੋਂ ਖੋਈ ਸੀ।
ਪੁੱਤ, ਕੀ ਤੋਂ ਲੈ ਕੇ ਆਏ ਹੋ ਤੁਸੀਂ ਇਹ?
ਇੱਕ ਲੜਕੀ ਸੇ ਲੀ।
ਕਿੱਥੇ ਤੋਂ?
वो पागल सी वहाँ पे रहती।
ਕਹਾਂ ਪੇ ਪੁੱਤ?
ਇੱਥੇ ਦੀ ਹੈਗਾ ਬੱਤੀ।
ਫੇਰ ਤੂੰ ਕਦੋਂ ਤੋਂ ਆਦੀ ਐ ਇਹ ਪੀਣ ਦੀ?
ਇਹ ਤੇ ਫਿਰ ਅੱਜ ਹੀ ਮੈंने ਪੀਤਾ।
ਅੱਜ ਹੀ ਪੀਤਾ ਪੁੱਤ? ਫਿਰ ਇਹ ਵੀ ਪੀਂਦੇ ਨੇ ਸਾਰੇ? ਸੱਚ ਬੋਲ, ਤੂੰ ਪੀਣਾ ਪੁੱਤ?
ਮੈਂ ਨਹੀਂ।
ਇਹ ਕਹਿ ਰਹੀ ਆ।
ਮੈਂ ਨਹੀਂ ਪੀਂਦੀ। ਸਾਰੇ ਪੀਂਦੇ।
ਉਰੇ ਆ ਕੇ ਦੱਸ ਫਿਰ ਉਰੇ।
ਇੱਕ ਨਹੀਂ ਹੈ, ਸਾਰੇ ਹੀ ਪੀਂਦੇ ਹੈਗੇ।
ਕੀ ਪੀਂਦੇ ਨੇ ਇਹ?
ਪੇਪਰ ਪੀਂਦੇ।
ਪੇਪਰ ਪੀਂਦੇ ਨੇ?
ਪੇਪਰ ਚ ਕੀ ਪਾਉਂਦੇ ਨੇ?
ਪੇਪਰ 'ਚ ਕੀ ਪਾਉਂਦੇ ਨੇ ਪੁੱਤ?
ਪੇਪਰ 'ਚ ਪਹਿਲੇ ਸਿਗਰਟ ਪਾਉਂਦੇ ਹੈਗੇ।
ਹਾਂ।
ਪਹਿਲੇ ਮਾਲ ਜਲਾ ਕੇ ਪਾ ਲੈਂਦੇ ਹੈਗੇ।
ਮਾਲ ਨਹੀਂ, ਗਾਂਜਾ। ਗਾਂਜਾ।
ਹਾਂ, ਸੁਲਫਾ।
ਹਾਂ।
ਜਲਾ ਕੇ ਪਾ ਲੈਂਦੇ ਹੈਗੇ, ਫਿਰ ਗੰ- ਉਹ ਸਿਗਰਟ ਪਾ ਲੈਂਦੇ, ਫਿਰ ਪੇਪਰ 'ਚ।
ਹੂੰ। ਅੱਗੇ ਤੋਂ ਨਾ ਪੀਓ ਪੁੱਤ ਫਿਰ ਇਹ।
ਅੱਗੇ ਤੋਂ ਨਹੀਂ ਪੀਂਦੇ।
ਠੀਕ ਹੈ, ਗਲਤੀ ਮੰਨਦੇ ਹੋ?
ਨਾ ਨਾ, ਇਹ ਨਾ ਲਿਆ ਕਰੋ।
ਚੱਲ ਜਾਓ।
ਨਾਮ ਚਲੀਏ।